14 ਮਾਰਚ ਨੂੰ ਮੇਰੀ ਸ਼ਾਮ ਨੂੰ 7 ਕੁ ਵਜੇ ਸੁਖਬੀਰ ਸਿੰਘ ਦਾ ਫੋਨ ਆਉਂਦਾ, ਬਾਦਲ ਦਾ, ਦਿੱਲੀ ਤੋਂ, ਤੇ ਮੈਨੂੰ ਬੜੇ ਰੂਡਲੀ ਬੋਲਦੇ ਆ, ਉਹ ਗੇਟ ਨਹੀਂ ਖੋਲ੍ਹਦੇ। ਤੋ ਤੂੰ ਤੂੰ ਮੈਂ ਮੈਂ ਹੋ ਗਈ। ਫਿਰ ਮੈਨੂੰ ਇਹ ਵੀ ਕਹਿਣਾ ਪਿਆ ਵੀ ਪਹਿਲਾਂ ਤਮੀਜ਼ ਸਿੱਖੋ, ਇੱਕ ਵਾਈਸ ਚਾਂਸਲਰ ਕਿੱਦਾਂ ਗੱਲ ਕਰੀਦੀ ਆ। ਖਾਸਾ ਮਤਲਬ ਬੋਲਬਾਲਾ ਜਿਹਾ ਮੈਥੋਂ ਵੀ ਗੁੱਸੇ ਨਾਲ ਬੋਲਿਆ ਗਿਆ ਵੀ ਇਹ ਕਿਹੜਾ ਤਰੀਕਾ ਹੋਇਆ, ਤੁਸੀਂ ਆਰਡਰ ਕਰੀ ਜਾਂਦੇ ਇੱਕ ਵਾਈਸ ਚਾਂਸਲਰ ਦਾ, ਵੀ ਇੱਕ ਆਪਣਾ ਆਟੋਨਮੀ ਹੈ ਯੂਨੀਵਰਸਿਟੀ ਦੀ। ਤੋ ਐਨੀਵੇ ਤੂੰ ਤੂੰ ਮੈਂ ਮੈਂ ਜੀ ਖਾਸੀ ਹੋ ਗਈ। ਉਹਦੇ ਬਾਅਦ ਫਿਰ ਇਹ ਕੰਮ ਚੱਲਦਾ ਰਿਹਾ। ਉਹ ਗੇਟ ਗੂਟ ਦੀ ਪ੍ਰੋਬਲਮ ਮੇਰਾ ਖਿਆਲ 30 ਮਾਰਚ ਨੂੰ ਫਿਰ ਮੈਨੂੰ ਸ਼ਾਮ ਦੇ ਟਾਈਮ 7 ਕੁ ਵਜੇ ਵੱਡੇ ਬਾਦਲ ਸਾਹਿਬ ਦਾ, ਪ੍ਰਕਾਸ਼ ਸਿੰਘ ਬਾਦਲ ਦਾ ਫੋਨ ਆਇਆ ਵੀ ਉਹ ਗੇਟ ਨਹੀਂ ਖੋਲ੍ਹਦੇ ਤੁਸੀਂ। ਮੈਂ ਕਿਹਾ ਜੀ ਉੱਥੇ ਗੇਟ ਤਾਂ ਹੈ ਹੀ ਕੋਈ ਨਹੀਂ। ਅਖੇ ਨਹੀਂ, ਮੈਂ ਉੱਥੇ ਇਲੈਕਸ਼ਨ ਵੇਲੇ ਕਿਚਲੂ ਨਗਰ ਵਾਲਿਆਂ ਨੂੰ ਕਹਿ ਕੇ ਗਿਆ ਸੀ ਵੀ ਇੱਥੋਂ ਗੇਟ ਖੁਲਾਵਾਂਗੇ, ਗੇਟ ਖੋਲ੍ਹੋ ਉੱਥੇ। ਮੈਂ ਕਿਹਾ ਜੀ ਉੱਥੇ ਗੇਟ ਹੈ ਹੀ ਨਹੀਂ ਹੁਣ। ਅਖੇ ਮੈਂ PWD ਭੇਜਦਾ ਫਿਰ ਮੈਂ। ਫਿਰ ਓਨੇ ਚਿਰ ਮੈਂ ਸਮਝ ਗਿਆ ਵੀ ਨਹੀਂ, ਇਹਨਾਂ ਨਾਲ ਮੇਰੀ ਗੱਲ ਨਹੀਂ ਬਣਨੀ। ਮੈਂ ਕਿਹਾ ਜੀ ਕੋਈ ਨਹੀਂ, ਮੈਨੂੰ ਹਫ਼ਤਾ ਕੁ ਟਾਈਮ ਦਿਓ ਫਿਰ, ਕਿਉਂਕਿ ਇਹਨਾਂ ਨਾਲ ਹੁਣ ਲੜਾਈ ਕਰਕੇ ਕਿਆ ਕਰੋਗੇ ਤੁਸੀਂ ਇੱਥੇ PWD ਪੇ। ਮੈਂ ਫਿਰ ਉਹ ਅਗਲੇ ਦਿਨ ਫਿਰ ਮੈਂ ਰਿਜ਼ਾਈਨ ਕਰਤਾ।
ਇਹ ਗੇਟ ਕਿਹੜੇ ਦੀ ਰੌਲਾ ਸੀਗਾ?
ਇਹ ਗੇਟ ਸੀ ਜੀ, ਦੇਖੋ ਉੱਧਰਲੇ ਪਾਸੇ ਪਹਿਲਾਂ ਤਾਂ ਸਾਡੇ ਕਿਚਲੂ ਨਗਰ ਵਾਲੇ ਪਾਸੇ ਇੱਕ ਗੇਟ ਹੁੰਦਾ ਸੀ।
ਬੈਕ ਸਾਈਡ ਦੇ।
ਉੱਥੇ ਸਾਡੇ ਉਸ ਸਾਈਡ 'ਤੇ 450 ਝੁੱਗੀਆਂ ਸੀ ਬਾਹਰੋਂ ਪ੍ਰਾਈਵੇਟ। ਉਹ ਡਾਕਟਰ MS Randhawa ਬਹੁਤ ਬੜੇ ਨਾਈਸ ਆਦਮੀ ਸੀ। ਉਹਨਾਂ ਨੇ ਨਾ ਜਿਹੜੇ ਇੱਥੇ ਵਰਕਰ ਹੁੰਦੇ ਸੀ, ਉਹਨਾਂ ਝੁੱਗੀਆਂ ਝੱਗੀਆਂ ਬਣਾ ਤੇ ਉਹ ਕੰਸਟਰਕਸ਼ਨ ਵਰਕ ਹੁੰਦੀ, ਉਹ ਵਧੀ ਗਈਆਂ। ਫਿਰ ਕੋਈ ਕਿਸੇ ਨੂੰ ਅਗਾਂਹ ਝੁੱਗੀ ਕਿਰਾਏ 'ਤੇ ਦੇ ਜਾਂਦਾ ਸੀ, ਕੋਈ ਰਿਕਸ਼ੇ ਵਾਲਿਆਂ ਨੂੰ ਦੇ ਜਾਂਦਾ ਸੀ। ਉਹ ਫਿਰ ਉਹਨਾਂ ਨੇ ਇੱਥੇ ਇੰਨਾ ਕੁ ਪਾਇਆ ਸੀ ਗੰਦ ਵੀ ਈਵਨ ਮੇਰੀ ਵਾਈਫ ਅਤੇ ਮੇਰੀ ਡਾਟਰ ਇਨ ਲਾ 6 ਟਾਈਪ 'ਚ ਰਹਿੰਦੇ ਸੀ। ਇਹ ਬਾਹਰ ਸੈਰ ਕਰਨੇ ਸੀ ਅਤੇ ਇਹਨਾਂ ਦੀਆਂ ਵਾਲੀਆਂ ਖੋਹਣ ਪੈ ਗਏ ਦੋ ਮੁੰਡੇ। ਤੇ ਉਦੋਂ ਮੈਨੂੰ ਬੜਾ ਗੁੱਸਾ ਆਇਆ ਵੀ ਇਹ ਝੁੱਗੀਆਂ ਯਾਰ ਉਠਾਉਣੀਆਂ ਚਾਹੀਦੀਆਂ। ਤੇ ਮੈਂ ਵਾਈਫ ਨੂੰ ਹੱਸਾਂ, ਮੈਂ ਕਿਹਾ ਜੇ ਮੇਰਾ ਆਵੇ ਨਾ ਕਿਤੇ, ਮੈਂ ਝੁੱਗੀਆਂ ਪਹਿਲਾਂ ਸਭ ਤੋਂ ਉਠਾਊਂ। ਤੇ ਉਹ ਮੈਨੂੰ ਕਹਿੰਦੀ ਰੱਬ ਗੰਜੇ ਨੂੰ ਨਾਖਣ ਨਾ ਦੇ, ਜਿੱਦਾਂ ਮਜ਼ਾਕ ਕਰਦੇ ਆ। ਤੇ ਮੈਂ ਜਦ VC ਬਣਿਆ ਤਾਂ ਮੇਰਾ ਪਹਿਲਾ ਕੰਮ ਇਹੀ ਸੀ ਵੀ ਇੱਕ ਤਾਂ ਉਹ ਮੈਂ ਗੇਟ ਬੰਦ ਕਰਨਾ, ਇੱਕ ਉੱਧਰਲੇ ਪਾਸੇ ਝੁੱਗੀਆਂ ਉਠਾਉਣੀਆਂ। ਤੋ 450 ਮੈਂ ਝੁੱਗੀ ਵੀ ਉਠਾਤੀ, 10.5 ਏਕੜ ਜ਼ਮੀਨ ਮੈਂ ਉੱਥੋਂ ਖਾਲੀ ਕਰਵਾਈ ਅਤੇ ਉਹ ਫਿਰ ਗੇਟ ਵੀ ਉੱਧਰੋਂ ਬੰਦ ਕਰਤਾ ਵੀ ਇੱਧਰੋਂ ਚੋਰ ਉਚੱਕੇ ਵੀ ਆਉਂਦੇ ਨੇ, ਨਾਲੇ ਉਹਦਾ ਕੋਈ ਮਤਲਬ ਨਹੀਂ, 4 ਨੰਬਰ ਗੇਟ ਹੈਗਾ ਬੜਾ ਵਧੀਆ, ਕਿੰਨੇ ਕੁ ਗੇਟ ਤੁਸੀਂ ਮੈਨੇਜ ਕਰੋਗੇ। ਤੋ ਉਹ ਗੇਟ ਦੀ ਉਹ ਕਿਤੇ ਇਲੈਕਸ਼ਨ 'ਤੇ ਆਏ ਕਿਤੇ ਬਾਦਲ ਸਾਹਿਬ, 2007 ਦੀਆਂ ਇਲੈਕਸ਼ਨਾਂ ਸੀ। ਤੇ ਉਹ ਕਿਤੇ ਕਿਚਲੂ ਨਗਰ ਵਾਲਿਆਂ ਨੇ ਕਿਹਾ ਹੋਣਾ ਵੀ ਸਾਡਾ ਉਹ ਗੇਟ ਖੁਲ੍ਹਾ ਦਿਓ, ਵੀ ਉਹ ਬੜਾ ਦਬੰਗ ਹੈ, VC ਮੰਨਦਾ ਨਹੀਂ। ਕੋਈ ਨਹੀਂ, ਕਹਿੰਦਾ ਮੈਨੂੰ ਆ ਲੈਣ ਦਿਓ, ਸਭ ਤੋਂ ਵੱਡਾ ਗੇਟ ਖੁਲ੍ਹਾਵਾਂਗੇ ਉੱਥੇ। ਅਤੇ ਉਹ ਮੈਨੂੰ ਕਹਿੰਦੇ, ਮੈਂ ਉੱਥੇ ਪੋਲੀਟੀਸ਼ਨ ਉੱਥੇ ਕਹਿ ਕੇ ਆਇਆ ਸਾਂ ਆਪਣੀ ਰੈਲੀ 'ਤੇ ਵੀ ਤੇ ਉਹ ਖੋਲ੍ਹੋ। ਤੋ ਮੈਂ ਸਮਝ ਗਿਆ ਵੀ ਇਹ ਹੁਣ ਕੰਮ ਖਰਾਬ ਹੈ ਨਾ। ਤਾਂ ਫਿਰ ਮੈਂ ਕਿਹਾ ਵੀ ਨਹੀਂ, ਬੈਟਰ ਇਹੀ ਹੈ ਵੀ ਰਿਜ਼ਾਈਨ ਕਰ ਦਿਓ।
ਤੁਸੀਂ ਜਦੋਂ ਰਿਜ਼ਾਈਨ ਕੀਤਾ ਸੀ, ਦੱਸਿਆ ਸੀਗਾ ਵੀ ਤੁਸੀਂ ਰੋਟੀ ਨਹੀਂ ਉੱਥੇ ਖਾਧੀ ਸੀਗੀ, ਸਾਰਾ ਕੁਝ ਸਮਾਨ ਚੱਕ ਲਿਆ ਸੀ ਨਾਲ ਦੀ ਨਾਲ।
ਹਾਂ, ਮੈਂ ਉਸ ਦਿਨ ਦੁਪਹਿਰੇ ਇਹਨਾਂ ਨੇ ਕੀ ਕੀਤਾ, ਮੈਂ ਇੱਕ ਨੂੰ ਰਿਜ਼ਾਈਨ ਕੀਤਾ ਨਾ, ਅਤੇ ਰਿਜ਼ਾਈਨ ਦੇ ਵਿੱਚ ਹੁੰਦਾ ਵੀ 3 ਮਹੀਨੇ ਦਾ ਨੋਟਿਸ ਦੇਣਾ ਪੈਂਦਾ। ਤੋ ਮੈਂ ਨੋਟਿਸ ਦੇ ਦਿੱਤਾ। ਤੋ ਇਹ ਸਮਝ ਗਏ ਵੀ 3 ਮਹੀਨੇ ਇਹ ਵੀ ਔਖਾ ਹੋਊਗਾ ਅਤੇ ਸਾਨੂੰ ਵੀ ਔਖਾ ਕਰੂਗਾ ਉਹ। ਫਿਰ ਉਹਨਾਂ ਨੇ ਮੈਨੂੰ 6 ਅਪ੍ਰੈਲ ਨੂੰ 3 ਮਹੀਨੇ ਦੀ ਤਨਖਾਹ ਦੇ ਕੇ, ਬਿਨਾਂ ਕੰਮ ਤੋਂ ਐਡਵਾਂਸ ਪੇਮੈਂਟ ਦੇ ਕੇ, ਅਤੇ ਇਹਨਾਂ ਨੇ ਕਿਹਾ ਵੀ ਤੂੰ ਜਾ।
ਵੀ ਸਾਨੂੰ ਵਿਹਲੇ ਕਰੋ।
ਮੈਂ ਪਹਿਲੀ ਵਾਰੀ ਬਿਨਾਂ ਕੰਮ ਤੋਂ ਮੈਨੂੰ 3 ਮਹੀਨੇ ਦੀ ਤਨਖਾਹ ਮਿਲੀ ਸੀ। ਤੋ ਮੈਂ ਫਿਰ 6 ਅਪ੍ਰੈਲ ਨੂੰ ਹੀ ਜਦੋਂ ਮੈਨੂੰ ਆ ਗਿਆ ਫਾਈਨੈਂਸ਼ੀਅਲ ਕਮਿਸ਼ਨਰ ਡਿਵੈਲਪਮੈਂਟ ਐਗਰੀਕਲਚਰ ਸੈਕਟਰੀ ਦਾ ਵੀ ਬੋਰਡ ਆਫ ਮੈਨੇਜਮੈਂਟ ਤੁਹਾਡੀਆਂ thanks ਕਰਦੇ ਆ ਤੁਸੀਂ, ਉਹਨਾਂ ਨੇ ਬੜਾ ਅੱਛਾ ਲਿਖਿਆ ਸੀ ਵੀ ਬੜੀ ਅੱਛੀ ਸਰਵਿਸ ਕੀਤੀ ਇਹਨਾਂ ਨੇ, ਇੰਨੇ ਇੰਨੇ ਕੰਮ ਕੀਤੇ, 100 ਕਰੋੜ ਸੈਂਟਰ ਚੋਂ ਲਿਆਂਦਾ, ਬੜਾ ਮੇਰਾ ਇਹਨਾਂ ਨੇ ਕੀਤਾ, ਤੇ ਵੀ ਇੱਦਾਂ ਤੁਹਾਨੂੰ ਅਸੀਂ 3 ਮਹੀਨੇ ਭੇਜ ਰਹੇ ਹਾਂ, ਤੇ ਠੀਕ ਆ।
ਹੂੰ।
ਤੋ ਫਿਰ ਮੈਂ ਉੱਦਣ ਹੀ ਦੁਪਹਿਰੇ ਫਿਰ ਮੈਂ ਕਿਹਾ ਹੁਣ ਮੈਂ ਦੁਪਹਿਰੇ ਇੱਥੇ ਤਾਂ ਰੋਟੀ ਪਾਣੀ ਵੀ ਨਹੀਂ ਖਾਣਾ। ਤੇ ਮੇਰੇ ਇੱਕ ਦੋਸਤ ਦਾ ਘਰ ਸੀ, ਨਵਾਂ ਜਿਹਾ ਬਣਿਆ ਸੀ ਆਪਣੇ ਰਣਧੀਰ ਸਿੰਘ ਨਗਰ ਤੋਂ, ਮੈਂ ਪੈਕ ਕਰਕੇ ਟਰੱਕ ਚੱਕਿਆ ਤੇ ਸਮਾਨ ਉੱਥੇ।
ਸਾਰੀ ਫੈਮਿਲੀ ਉੱਥੇ ਵਾਪਸ।
ਹਾਂ, ਸਾਰੀ ਫੈਮਿਲੀ।
ਜਿਵੇਂ ਤੁਸੀਂ ਦਬੰਗ ਨੇਚਰ ਦੇ ਵਿੱਚ ਤੁਸੀਂ ਕਿਹਾ ਵੀ ਦਬੰਗ ਨੇਚਰ ਦੇ ਰਹਿਣੇ ਹੋ ਨਾ ਤੁਸੀਂ, ਕਦੇ ਰਿਗਰੈਟ ਤਾਂ ਨਹੀਂ ਹੋਇਆ ਉਸ ਚੀਜ਼ ਦਾ ਵੀ ਕਦੇ ਆਹ ਅਸੀਂ ਫੈਸਲਾ ਲਿਆ ਸੀਗਾ ਵੀ ਉਹ ਕੁਛ?
ਹਾਂ ਹਾਂ, ਨਾ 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 ਨਾ, ਕਦੇ ਨਹੀਂ।
ਕਦੇ ਵੀ ਨਹੀਂ ਜ਼ਿੰਦਗੀ ਦੇ ਵਿੱਚ?
ਤੁਸੀਂ ਹੈਰਾਨ ਹੋਗੇ, ਮੈਂ ਜਦੋਂ ਛੱਡਿਆ, ਮੈਂ ਦੋ ਵਾਰੀ ਵੀਸੀ ਬਣਿਆ, ਬੜੇ ਲੋਕਾਂ ਦੇ ਫਰੰਟ ਪੇਜ ਨਿਊਜ਼ ਆਉਂਦੀਆਂ ਨੇ ਅਖਬਾਰਾਂ ਦੇ ਵੀ ਸਾਰੀਆਂ ਨੇ।
ਹੂੰ।
ਮੈਂ ਪਹਿਲੀ ਵਾਰੀ ਬਣਿਆ 2001 ਚ ਵੀ, 2005 ਵਿੱਚ ਵੀ ਅਖਬਾਰਾਂ ਭਰੀਆਂ ਸੀ ਫਰੰਟ ਪੇਜ 'ਤੇ। ਕਿਸੇ ਨੇ ਕਹਿ ਦੇਣਾ ਭਲਵਾਨ ਨੂੰ ਵੀਸੀ ਲਾਤਾ, ਕਿਸੇ ਨੇ ਕੁਝ ਕਹਿਣਾ, ਕਿਸੇ ਨੇ, ਪਰ ਅੱਛੀਆਂ ਨਿਊਜ਼ ਸੀ, ਫਰੰਟ ਪੇਜ ਨਿਊਜ਼।
ਹੂੰ।
ਮੈਂ ਟੈਲੀਫੋਨ ਵੀ ਆਇਆ, ਜਿੱਦਣ ਮੈਂ ਛੱਡਿਆ ਸਭ ਤੋਂ ਜ਼ਿਆਦਾ ਮੈਨੂੰ ਟੈਲੀਫੋਨ ਛੱਡਣ 'ਤੇ ਆਏ,
ਵੀ ਕਿਉਂ ਛੱਡਿਆ?
ਨਹੀਂ ਵਧਾਈਆਂ।
ਹਾਂ, ਮੁਬਾਰਕਾਂ ਦਿੱਤੀ ਲੋਕਾਂ ਨੇ।
ਤੁਸੀਂ ਹੈਰਾਨ ਹੋ ਗਏ, ਮੈਂ ਅਜੇ ਤੱਕ ਨਹੀਂ ਕਦੇ ਮਿਲਿਆ, ਕੀ ਨਾਂ ਉਹਦਾ, ਮਾਨ, ਜਿਹੜਾ ਮੈਂਬਰ ਪਾਰਲੀਮੈਂਟ ਹੈ ਆਪਣਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਪ੍ਰੈਜ਼ੀਡੈਂਟ ਜਿਹੜਾ ਸਿਮਰਜੀਤ ਸਿੰਘ ਮਾਨ, ਮੈਂ ਅਜੇ ਤੱਕ ਨਹੀਂ ਉਹਨੂੰ ਕਦੇ ਜ਼ਿੰਦਗੀ 'ਚ ਮਿਲਿਆ।
ਹੂੰ। ਹੂੰ। ਜੀ।
ਸਵੇਰੇ ਸਵੇਰੇ ਮੈਨੂੰ ਫੋਨ ਆ ਗਿਆ, ਉਹ ਡਾਕਟਰ ਸਾਹਿਬ ਬਹੁਤ ਬਹੁਤ ਵਧਾਈਆਂ, ਕਿਸੇ ਦੇ ਵਿੱਚ ਤਾਂ ਰੀੜ੍ਹ ਦੀ ਹੱਡੀ ਹੈਗੀ ਆ, ਤੁਸੀਂ ਬਹੁਤ ਚੰਗਾ ਕੀਤਾ ਜਿਹੜਾ ਛੱਡ ਰਿਜ਼ਾਈਨ ਕਰਤਾ। ਸੋ ਅਖਬਾਰਾਂ 'ਚ ਬਹੁਤ, ਅਖਬਾਰਾਂ ਨੇ, ਮੀਡੀਆ ਨੇ ਮੇਰੀ ਬਹੁਤ ਸਪੋਰਟ ਕੀਤੀ ਸੀ, ਬਹੁਤ ਅੱਛਾ ਲਿਖਿਆ ਸੀ ਮੇਰੇ ਬਾਰੇ ਵੀ। ਪੋਲੀਟੀਕਲ ਟ੍ਰਿਬਿਊਨ ਦੇ ਵਿੱਚ ਐਡੀਟੋਰੀਅਲ ਆਇਆ ਤੇ ਯੂਨੀਵਰਸਿਟੀ ਦੇ ਵਿੱਚ ਪੋਲੀਟੀਕਲ ਇੰਟਰਫੀਰੈਂਸ ਨਹੀਂ ਚਾਹੀਦੀ, ਬਹੁਤ ਅੱਛਾ ਐਡੀਟੋਰੀਅਲ, ਬਹੁਤ ਪੇਪਰਾਂ 'ਚ ਐਡੀਟੋਰੀਅਲ ਆਏ ਸੀ। ਤੇ ਮੈਨੂੰ ਛੱਡਣ 'ਤੇ ਜ਼ਿਆਦਾ ਲੋਕਾਂ ਨੂੰ ਵਧਾਈਆਂ ਆਈਆਂ, ਤੇ ਮੈਨੂੰ ਰਿਗਰੈਟ ਕੋਈ ਨਹੀਂ।
ਹੂੰ। ਇਹ ਯੂਨੀਵਰਸਿਟੀ ਦੇ ਜੋ ਪਹਿਲਾਂ ਦੇ ਹਾਲਾਤ ਸੀਗੇ ਤੇ ਹੁਣ ਦੇ ਹਾਲਾਤ ਨੇ, 2025 ਦੇ ਆਪਾਂ ਗੱਲ ਕਰਦੇ ਹਾਂ, ਤੁਸੀਂ ਕਈ ਕਰੋੜ ਦੇ ਪ੍ਰੋਜੈਕਟਸ ਲੈ ਕੇ ਆਂਦੇ ਉੱਥੇ, ਹਨਾ?
ਹੂੰ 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 ਹੂੰ
ਬਹੁਤ ਸਾਰੇ ਵੱਡੇ ਵੱਡੇ ਜਿਹੜੇ ਕਹਿ ਦਈਏ ਵੀ ਚਿਹਰੇ ਸੀ ਜਿਨ੍ਹਾਂ ਨੂੰ ਤੁਸੀਂ ਮਿਲਦੇ ਰਹੇ ਹੋ, ਪ੍ਰੋਜੈਕਟਸ ਲਿਆਉਂਦੇ ਰਹੇ ਹੋ, ਤੇ ਹੁਣ ਦੇ ਹਾਲਾਤ ਨੇ ਕਿਵੇਂ ਕੰਪੇਅਰ ਕਰਕੇ ਦੇਖਦੇ ਪਏ ਹੋ ਵੀ ਹੁਣ ਕਿੱਦਾਂ ਦਾ ਵਾ?
ਹੂੰ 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 ਹਾਂ, ਐਕਚੁਅਲੀ ਨਾ ਫੰਡ ਮੇਰੇ ਵੇਲੇ ਵੀ ਜਿਹੜੇ ਰਿਸਰਚ ਫੰਡ ਸੀ ਉਹ ਤਾਂ ਸਟੇਟ ਨਹੀਂ ਸੀ ਬਹੁਤੇ ਦਿੰਦੀ, ਪਰ ਇਹ ਜ਼ਰੂਰ ਸੀ ਵੀ ਪੋਸਟ ਕੋਈ ਖਾਲੀ ਨਹੀਂ ਸੀ ਹੁੰਦੀ, ਨਾਲ ਦੀ ਨਾਲ ਹੀ ਅਸੀਂ ਸਾਰੀਆਂ ਪੋਸਟਾਂ ਭਰ ਦਿੰਦੇ ਸੀ।
ਹੂੰ। ਨਾਲ ਦੀ ਨਾਲ ਤੁਸੀਂ ਰਿਕਰੂਟ ਕਰਦੇ ਸੀ।
ਹੁਣ ਤਕਰੀਬਨ ਅੱਧੀਆਂ ਪੋਸਟਾਂ ਖਾਲੀ ਪਈਆਂ ਨੇ।
ਹੂੰ।
ਮੇਰੇ ਵੇਲੇ ਇਹ ਨਹੀਂ ਸੀ। ਮੈਨੂੰ ਯਾਦ ਹੈ ਜਦ 2002 'ਚ ਕਾਂਗਰਸ ਗੌਰਮੈਂਟ ਬਣੀ ਹੈ, ਮਾਰਚ 2002 'ਚ ਬਣੀ ਹੈ, ਮੈਂ ਨਾ ਕੁਝ ਪੋਸਟਾਂ ਦੀ ਇੰਟਰਵਿਊ ਰੱਖੀ ਸੀ ਤੇ ਸਰ, ਪੰਜਾਬ ਗੌਰਮੈਂਟ ਨੇ ਇੱਕ ਸਰਕੂਲਰ ਕੱਢ ਦਿੱਤਾ ਵੀ ਜਿਹੜੇ ਵੀ ਪੋਸਟਾਂ ਭਰੀਆਂ ਜਾ ਰਹੀਆਂ ਨੇ ਜਾਂ ਇੰਟਰਵਿਊ ਹੋਣੀ ਹੈ ਜਾਂ ਸਿਲੈਕਸ਼ਨ ਹੋ ਗਈ ਹੈ, ਉਹਨਾਂ ਨੂੰ ਆਰਡਰ ਨਹੀਂ ਦੇਣੇ, ਬੈਨ ਟੋਟਲ।
ਹੂੰ। ਵੀ ਉਹਨਾਂ ਨੂੰ ਆਰਡਰ ਨਹੀਂ ਦੇਣੇ ਜੁਆਇਨਿੰਗ ਦੇ।
ਕੋਈ ਕੋਈ ਪੋਸਟ ਨਹੀਂ ਭਰਨੀ। ਤੋ ਮੈਂ ਪੋਸਟ ਇੰਟਰਵਿਊ ਰੱਖੀ ਸੀ, ਰਜਿਸਟਰ ਉਹ ਮੈਂ ਕਾਪੀ ਆ ਗਈ, ਫਾਈਨੈਂਸ਼ੀਅਲ ਕਮਿਸ਼ਨਰ ਡਿਵੈਲਪਮੈਂਟ ਨੇ ਲੈਟਰ ਭੇਜਿਆ, Director Agriculture, Director Horticulture, MD Markfed, MD Agro Industries, ਅੱਠਵੇਂ ਨੰਬਰ ਤੇ doctor Vice Chancellor PAU Ludhiana, ban on filling up of post। ਤੋ ਮੇਰਾ ਰਜਿਸਟਰਾਰ ਸੀ, ਉਹ ਆਈਏਐਸ ਸੀ, ਉਹ ਲੈ ਕੇ ਆ ਗਿਆ। ਕਹਿੰਦਾ ਜੀ ਆਹ ਆਰਡਰ ਆ ਗਏ ਨੇ ਤਾਂ ਸਰਕਾਰ ਦੇ, ਤੇ ਇਹ ਤਾਂ ਸਾਨੂੰ ਇੰਟਰਵਿਊ ਜਿਹੜੀਆਂ ਰੱਖੀਆਂ ਉਹ ਕੈਂਸਲ ਕਰਨੀਆਂ ਪੈਣੀਆਂ। ਮੈਂ ਕਿਹਾ ਮੈਂ ਤਾਂ ਸਰਕਾਰ ਦੇ ਅੰਡਰ ਨਹੀਂ ਹੈਗਾ, ਇਹ ਤਾਂ ਆਟੋਨੋਮਸ ਯੂਨੀਵਰਸਿਟੀ ਹੈ। ਅੱਛਾ, ਉਦੋਂ ਐਗਰੀਕਲਚਰ ਮਿਨਿਸਟਰ ਸੀ ਮਿਸਿਸ ਭੱਠਲ। ਤੋ ਮੈਂ ਆਪਣੇ ਸੈਕਟਰੀ ਨੂੰ ਕਿਹਾ, ਮੈਂ ਕਿਹਾ ਮਿਸਿਸ ਭੱਠਲ ਨਾਲ ਮੇਰੀ ਗੱਲ ਕਰਾ ਦੂੰ। ਉਹ ਕਹਿੰਦਾ ਸਰ ਉਹ ਸੈਕਟਰੀ ਮਾਈਂਡ ਕਰ ਜੂ। ਮੈਂ ਕਿਹਾ hell with secretary, secretary mind ਕਰ ਜੂ, ਆਹ ਕਾ ਤਰੀਕਾ ਹੋਇਆ? ਤੋ ਮੈਂ ਰਜਿੰਦਰ ਕੌਰ ਭੱਠਲ ਨੂੰ ਫੋਨ ਕੀਤਾ, ਇਹ ਗੁੱਡ ਰਿਲੇਸ਼ਨ ਵਿਦ ਹਿਮ। ਮੈਂ ਕਿਹਾ ਜੀ ਆਹ ਆਰਡਰ ਆਏ ਨੇ, ਮੈਨੂੰ ਅੱਜ ਮਹਿਸੂਸ ਹੋ ਰਿਹਾ ਵੀ ਮੈਂ ਸੈਕਟਰੀ ਐਗਰੀਕਲਚਰ ਦੇ ਅੰਡਰ ਹਾਂ, ਇਹ ਤੁਹਾਨੂੰ ਪੁੱਛ ਕੇ ਆਰਡਰ ਕੱਢਿਆ? ਕਹਿੰਦੀ ਨਹੀਂ, ਤੁਸੀਂ ਇਹਦੀ ਮੈਨੂੰ ਫੋਟੋ ਕਾਪੀ ਭੇਜੋ ਤੇ ਭੁੱਲ ਜਾਓ ਇਹਦੇ ਬਾਰੇ। ਤੋ ਮੈਂ ਉਹਦੀ ਫੋਟੋ ਕਾਪੀ ਭੇਜੀ। ਅਗਲੇ ਦਿਨ ਉਹ ਸੈਕਟਰੀ ਐਗਰੀਕਲਚਰ ਦਾ ਲੈਟਰ ਆ ਗਿਆ ਵੀ letter issued vide number this this is with reference to Vice Chancellor is hereby withdrawn.
Vanish ਕਰਤਾ ਟੋਟਲੀ।
ਹਾਂ, ਵੀ ਵੀਸੀ ਦਾ ਕੋਈ, ਵੀਸੀ ਨੂੰ ਤੁਸੀਂ ਆਰਡਰ ਨਹੀਂ ਕਰ ਸਕਦੇ ਯੂਨੀਵਰਸਿਟੀ ਨੂੰ। ਸੋ ਅਸੀਂ ਸਾਰੀਆਂ ਪੋਸਟਾਂ ਭਰੀਆਂ, ਸਟੇਟ ਗਵਰਨਮੈਂਟ ਦਾ ਭਾਵੇਂ ਉਹਨਾਂ ਦਾ ਸੀ ਬੈਨ ਜਾਂ ਕੁਛ ਸੀ। ਤੇ ਯੂਨੀਵਰਸਿਟੀ ਦੀ ਆਟੋਨਮੀ ਵਾਸਤੇ ਮੈਂ ਕੰਪਰੋਮਾਈਜ਼ ਨਹੀਂ ਸੀ ਕਰਦਾ। ਮੈਂ ਨਹੀਂ ਪਸੰਦ, ਕਿਉਂਕਿ ਸਾਡਾ ਪਾਰਲੀਮੈਂਟ ਦਾ ਪਾਸ ਹੈ, ਯੂਨੀਵਰਸਿਟੀ ਪਾਰਲੀਮੈਂਟ ਦੇ ਰੂਲ ਦੇ ਅੰਡਰ ਬਣੀ ਹੈ ਔਰ ਆਟੋਨੋਮਸ ਹੈ, ਇਹ 'ਚ ਕੋਈ ਇੰਟਰਫੀਰੈਂਸ ਨਹੀਂ ਕਰ ਸਕਦਾ।
ਕੋਈ ਵੀ, ਨਾ ਸਟੇਟ ਗਵਰਨਮੈਂਟ, ਸੈਂਟਰ ਗਵਰਨਮੈਂਟ ਵੀ ਨਹੀਂ।
ਨਾ, ਕੋਈ ਨਹੀਂ ਕਰ ਨਾ ਨਾ ਨਾ, ਪੀਏਯੂ ਦਾ ਐਕਟ ਬਹੁਤ ਵਧੀਆ ਐਕਟ ਆ। ਇਹਦੇ 'ਚ ਨਾ ਵੀਸੀ ਦੀ ਕੋਈ